ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਹਿਲਾਂ ਤੁਹਾਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਾਏ ਸੀ। ਉਸ ਤੋਂ ਬਾਅਦ ਆਪਾਂ ਅਨੰਦਪੁਰ ਸਾਹਿਬ ਦਰਸ਼ਨ ਕਰਵਾਏ ਸੀ ਤੇ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਦਰਸ਼ਨ ਵੀ ਕਰਵਾਏ ਸੀ, ਤੁਹਾਨੂੰ ਇਤਿਹਾਸ ਵੀ ਦੱਸਿਆ ਸੀ ਉੱਥੋਂ ਦਾ, ਆਨੰਦਗੜ੍ਹ ਸਾਹਿਬ ਕਿਲ੍ਹੇ ਦੇ ਵੀ ਦਰਸ਼ਨ ਕਰਵਾਏ ਸੀ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਕੇ ਲਾਹੌਰ ਦੇ। ਆਜੋ ਆਪਾਂ ਚੱਲਦੇ ਹਾਂ। ਦੇਖੋ, ਇਹ ਆਪਾਂ ਪਹਾੜੀ ਇਲਾਕੇ ਵਿੱਚ ਆ ਗਏ ਹਾਂ, ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਜਾਂਦਾ ਹੈ ਗੁਰਦੁਆਰਾ ਸਾਹਿਬ। ਆਜੋ ਜੀ, ਤੁਸੀਂ ਵੀ ਦਰਸ਼ਨ ਕਰੋ। ਜੇ ਤੁਸੀਂ ਨਹੀਂ ਗਏ ਤਾਂ ਜ਼ਰੂਰ ਜਾ ਕੇ ਆਇਓ ਗੁਰੂ ਕੇ ਲਾਹੌਰ, ਜਿੱਥੇ ਕਿ ਖਾਲਸਾ ਦੇ ਨਾਨਕੇ ਵੀ ਆ।
ਉਹ ਘਰ ਦੇਖੀ।
ਮੈਂ ਦੇਸੀ ਚ ਲੱਕੜਾਂ ਖੜੀਆਂ ਕਣਕਾਂ, ਆਪਣੇ ਤਾਂ ਜਮੀ ਕੁਛ ਨਹੀਂ ਹੈਗਾ।
ਗੁਰੂ ਸਾਹਿਬ ਸਾਰੇ ਰਸਤਿਆਂ ਚੋਂ ਲੰਘੇ ਹੋਏ ਨੇ।
ਕਿੰਨਾ ਸੋਹਣਾ ਵਿਊ ਆ ਨਾ, ਕਿੰਨੀ ਗਰੀਨਰੀ ਆ, ਪੋਲਿਊਸ਼ਨ ਫ੍ਰੀ ਏਰੀਆ ਹੈਗਾ ਇਹ। ਦੇਖੋ ਕਿੰਨੇ ਜ਼ਿਆਦਾ ਦਰਖਤ ਨੇ, ਕਿੰਨਾ ਸੋਹਣਾ ਲੱਗਦਾ ਪਹਾੜ ਵੀ ਦੇਖਣ ਨੂੰ, ਪਹਾੜਾਂ ਦੇ ਉੱਪਰ ਘਰ, ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਲੱਗਿਆ ਇੱਧਰ ਤਾਂ।
ਹਿਮਾਚਲ ਦੀਆਂ ਕਣਕਾਂ ਪੱਕ ਚੁੱਕੀਆਂ ਨੇ। ਹਿਮਾਚਲ ਤਾਂ ਕਣਕਾਂ ਹੀ ਪੱਕ ਚੁੱਕੀਆਂ ਨੇ।
ਹੁਣ ਜਾਓ ਭੱਜਿਓ।
ਸਿੱਖ ਵੀ ਇਹਨਾਂ ਤੋਂ ਅੱਕ ਚੁੱਕੇ ਨੇ। ਹਿਮਾਚਲ ਵਾਲਿਆਂ ਦੀ ਹੁਣ ਖੈਰ ਨਹੀਂ ਹੈਗੀ। ਪਹੁੰਚ ਗਏ ਆਪਾਂ ਗੁਰੂ ਕੇ ਲਾਹੌਰ।
ਇੱਥੋਂ ਦੇ ਇਤਿਹਾਸ ਦੀ ਵੀਡੀਓ ਆਪਾਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ, ਜੇ ਨਹੀਂ ਦੇਖੀ ਤਾਂ ਤੁਸੀਂ ਜ਼ਰੂਰ ਦੇਖ ਲਿਓ।
ਆਪਾਂ ਗੁਰੂ ਕੇ ਲਾਹੌਰ ਤੋਂ ਵਾਪਸ ਆ ਗਏ।
ਚੁੱਕੀਆਂ ਨੇ। ਹਾਂਜੀ,
ਗੁਰੂ ਕੇ ਲਾਹੌਰ ਵਾਲੇ ਬਾਬੇ ਕਿੰਨਾ ਨਾ ਵੀ ਜਾਣੀ ਕਿ ਮਾਣ ਸਤਿਕਾਰ ਬਹੁਤ ਕਰਦੇ ਆ, ਮਾਣ ਆਦਰ, ਪ੍ਰਸਾਦਾ ਪਾਣੀ ਆਪ ਦੇਖ ਰੇਖ ਵੀ ਸਾਰਾ ਕੁਝ ਛਕ ਲਿਆ, ਚਾਹ ਛਕ ਲਈ, ਸਾਰਾ ਫਿਰ ਹਾਲ ਚਾਲ ਪੁੱਛਣਾ ਸਾਰਾ ਹਨਾ।
ਹਾਂ, ਮਾਣ ਆਦਰ ਕਰਦੇ ਆ ਬਹੁਤ। ਹੋਰ ਬਹੁਤ ਕਰਦੇ ਆਦਰ ਮਾਣ।
ਇਹੀ ਆ ਦੇਖ ਲਓ, ਨਾਲੇ ਉਹ ਵੱਡੇ ਤਾਂ ਉਹ, ਆਪਾਂ ਤਾਂ ਕੁਝ ਵੀ ਨਹੀਂ ਹੈਗੇ, ਫਿਰ ਵੀ ਵਡੱਪਣ ਹੁੰਦਾ ਵੀ ਉਹਨਾਂ ਦਾ ਕੋਈ।
ਹੂੰ, ਇਹ ਤਾਂ ਹੈ।
ਬਾਕੀ ਹੋਰ ਬਸ ਆਹੀ ਆ, ਗੁਰੂ ਘਰਾਂ ਦੇ ਦਰਸ਼ਨ ਆਪਾਂ ਨੂੰ ਤਾਂ ਇਹੀ ਵਧੀਆ ਲੱਗਦੇ ਆ। ਰਿਸ਼ਤੇਦਾਰੀਆਂ 'ਚ ਇੱਕ ਦਿਨ ਰਹਿ ਲਾਂਗੇ, ਦੋ ਦਿਨ ਰਹਿ ਲਾਂਗੇ, ਕੋਈ ਨਹੀਂ ਹੈਗਾ ਕੁਝ ਵੀ।
ਇੱਕ ਦਿਨ ਰਹਿ ਲਓ, ਦੋ ਦਿਨ ਰਹਿ ਲਓ, ਚੁਗਲੀਆਂ ਸਟਾਰਟ ਹੋ ਜਾਂਦੀਆਂ ਨੇ ਮਗਰ ਹੀ।
ਵੀ ਉਹ ਆਇਆ ਸੀ, ਉਹ ਐਵੇਂ ਗੱਲਾਂ। ਵਧੀਆ, ਸਾਨੂੰ ਤਾਂ ਬਸ ਗੁਰੂ ਘਰ ਜਾਣਾ ਹੀ ਪਸੰਦ ਆ। ਅਸੀਂ ਤਾਂ ਸਮੇਂ 'ਚੋਂ ਸਮਾਂ ਕੱਢ ਕੇ ਜਿਵੇਂ ਮਰਜ਼ੀ ਗੁਰੂ ਘਰਾਂ 'ਚ ਜਾਂਦੇ ਹਾਂ, ਭਾਵੇਂ ਕੋਈ ਮਰਜ਼ੀ ਕਹੀ ਜਾਂਦਾ ਹੋਵੇ ਵੀ ਸਾਲ 'ਚ ਤਾਂ ਕਿੰਨੀ ਕਿੰਨੀ ਵਾਰ ਇੱਕ ਗੁਰੂ ਘਰ 'ਚ ਕਿੰਨੀ ਵਾਰ ਜਾ ਆਉਂਦੇ ਆ। ਕਈ ਕਹਿ ਦਿੰਦੇ ਤੁਸੀਂ ਅੰਮ੍ਰਿਤਸਰ ਪਿਛਲੀ ਵਾਰ ਗਏ ਸੀ, ਹੁਣ ਫੇਰ ਚੱਲੇ। ਗੁਰੂ ਘਰ ਨਾਲ ਨਹੀਂ ਕੁਝ ਵੀ ਹੁੰਦਾ, ਚੰਗਾ ਹੀ ਆ। ਜਿੰਨਾ ਜਾਵਾਂਗੇ ਆਪਾਂ ਨੂੰ ਕੋਈ ਚੰਗੀ ਮੱਤ ਹੀ ਮਿਲੂਗੀ, ਆਪਣੀ ਹੈ ਨਾ ਜ਼ਿੰਦਗੀ ਸੁਧਰੂਗੀ, ਕੁਝ ਵਿਗੜਦੀ ਨਹੀਂ ਹੈਗੀ।
ਰੱਬ ਚੰਗਾ ਟਾਈਮ ਦਿੰਦਾ ਤਾਂ ਜਾਂਦੇ ਆ।
ਹੂੰ
ਇਹ ਵੀ ਹਰੇਕ ਦੇ ਭਾਗਾਂ 'ਚ ਨਹੀਂ ਹੁੰਦਾ ਜਾਣਾ ਗੁਰੂ ਘਰਾਂ ਦੇ ਵਿੱਚ।
ਹੂੰ ਤੇ ਆਪਾਂ ਨੂੰ ਤਾਂ ਇਹੀ ਪਸੰਦ ਆ ਗੁਰੂ ਘਰਾਂ 'ਚ ਹੀ ਜਾਣਾ, ਰਿਸ਼ਤੇਦਾਰੀ 'ਚ ਜਾਣ ਦਾ ਕੋਈ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਦਾ। ਗੁਰੂ ਘਰ ਜਾਣ ਦਾ ਚਾਅ ਚੜ੍ਹ ਜਾਂਦਾ ਜਦੋਂ ਜਾਣਾ ਹੁੰਦਾ ਵੀ ਹਾਂ ਜਾਣਾ ਗਾ ਸਵੇਰ ਨੂੰ। ਰਾਤ ਵੀ ਫਿਰ ਐਵੇਂ ਹੁੰਦਾ ਵੀ ਸਵੇਰ ਹੋ ਜਾਵੇ ਜਲਦੀ ਜਲਦੀ। ਭਾਵੇਂ ਸਫ਼ਰ ਕਈ ਵਾਰ ਹੋ ਜਾਂਦਾ, ਥਕਾਵਟ ਹੋ ਜਾਂਦੀ ਆ ਵੀ ਸਫ਼ਰ ਨਹੀਂ ਵੀ ਹੁੰਦਾ, ਪਰ ਚਾਅ ਅਲੱਗ ਹੀ ਆ ਗੁਰੂ ਘਰ ਜਾਣ ਦਾ। ਬਾਕੀ ਰਿਸ਼ਤੇਦਾਰੀਆਂ 'ਚ ਜਾਣ ਦਾ ਇੰਨਾ ਚਾਅ ਨਹੀਂ ਜਿੰਨਾ ਗੁਰੂ ਘਰ ਜਾਣ ਦਾ ਹੁੰਦਾ ਹੈਗਾ। ਭਾਵੇਂ ਕੋਈ ਕੁਝ ਵੀ ਕਹੀ ਜਾਵੇ ਵੀ ਹਨਾ ਇਹ ਸਾਲ 'ਚ ਕਿੰਨੀ ਵਾਰੀ ਜਾਏ ਆਉਂਦੇ ਆ, ਅਨੰਦਪੁਰ ਸਾਹਿਬ ਕਿੰਨੀ ਵਾਰ ਜਾਏ ਆਉਂਦੇ ਆ ਜਾਂ ਅੰਮ੍ਰਿਤਸਰ ਕਿੰਨੀ ਵਾਰ ਜਾਏ ਆਉਂਦੇ ਆ, ਪਰ ਗੁਰੂ ਕਦੇ ਨਹੀਂ ਕਹਿੰਦਾ ਤੁਸੀਂ ਕਿੰਨੀ ਵਾਰ ਆ ਗਏ। ਜਿੰਨੀ ਵਾਰ ਵੀ ਜਾਵਾਂਗੇ ਆਪਾਂ ਨੂੰ ਚੰਗੀ ਮੱਤ ਹੀ ਮਿਲਣੀ ਆ, ਆਪਣਾ ਜੀਵਨ ਸੁਧਰਨਾ ਹੀ ਆ, ਕੁਝ ਆਪਣਾ ਵਿਗੜਨਾ ਨਹੀਂ ਹੈਗਾ। ਇਸ ਲਈ ਆਪਾਂ ਹਨਾ ਜਾਣਾ ਚਾਹੀਦਾ ਹੈਗਾ ਵਧੀਆ ਜਦੋਂ ਵੀ ਮੌਕਾ ਮਿਲਦਾ। ਬਾਕੀ ਰਿਸ਼ਤੇਦਾਰ 'ਚ ਤਾਂ ਜਿੰਨਾ ਮਰਜ਼ੀ ਚਲੇ ਜਾਵੋ ਹਨਾ, ਕੋਈ ਨਹੀਂ ਗਾ ਐਵੇਂ ਹੈਗਾ। ਗੁਰੂ ਘਰ ਦਾ ਜਿੰਨਾ ਵੈਸੇ ਚਾਅ ਚੜ੍ਹ ਜਾਂਦਾ ਜਦੋਂ ਜਾਣਾ ਹੁੰਦਾ, ਰਾਤ ਮਸਾਂ ਲੰਘਦੀ ਆ ਵੀ ਕਦੋਂ ਸਵੇਰ ਹੋਊਗੀ, ਕਦੋਂ ਜਾਈਏ ਗੁਰੂ ਘਰ। ਅਲੱਗ ਹੀ ਚਾਅ ਆ ਗੁਰੂ ਘਰ ਜਾਣ ਦਾ ਵੀ, ਹੋਣਾ ਵੀ ਚਾਹੀਦਾ ਹਰ ਇੱਕ ਦੇ ਦਿਲ 'ਚ ਨਾ।
ਸਹੀ ਗੱਲ ਆ। ਰਿਸ਼ਤੇਦਾਰੀਆਂ 'ਚ ਤਾਂ ਵਗ ਜਾਓ, ਨਾਲੇ ਰਿਸ਼ਤੇਦਾਰੀ 'ਚ ਜਾ ਕੇ ਮੁੜਦੇ ਹੀ ਆ, ਪਿੱਠ ਘੁੰਮਣ ਦਿੰਦੇ ਹੀ ਨੇ ਰਿਸ਼ਤੇਦਾਰ, ਜਿਹੜੀ ਚੁਗਲੀਆਂ ਚੱਲ ਪੈਂਦੀਆਂ ਨੇ, ਇਹ ਐਂ ਕਹਿ ਗਿਆ, ਐਂ ਕਹਿ ਗਿਆ।
ਹੂੰ ਅੱਜ ਕੱਲ੍ਹ ਤਾਂ ਐਵੇਂ ਹੀ ਆ, ਅੱਜ ਕੱਲ੍ਹ ਤਾਂ ਐਵੇਂ ਹੀ ਆ ਬਸ, ਪਤਾ ਨਹੀਂ ਲੱਗਦਾ ਆਪਾਂ ਗੱਲ ਕੁਝ ਹੋਰ ਕਰਦੇ ਹੁੰਦੇ ਆ, ਅਗਲਾ ਗੱਲ ਹੋਰ ਬਣਾ ਲੈਂਦਾ ਜਾਂ ਹਨਾ। ਅੱਜ ਕੱਲ੍ਹ ਐਵੇਂ ਹੀ ਆ ਵੀ ਬਾਹਲੀ ਛੇਤੀ ਗੱਲਾਂ ਚੁਭਣ ਲੱਗ ਜਾਂਦੀਆਂ ਨੇ, ਗੱਲਾਂ ਦੇ ਮਤਲਬ ਬਾਹਲੇ ਨਿਕਲਣ ਲੱਗ ਗਏ, ਪਹਿਲਾਂ ਇੰਨਾ ਨਹੀਂ ਸੀਗਾ। ਇਹ ਬਸ ਫਿਰ ਕਲਯੁਗ ਦਾ ਅੰਤ ਆਉਣ ਵਾਲਾ ਹੈਗਾ, ਤਾਂ ਕਰਕੇ ਰਿਸ਼ਤਿਆਂ 'ਚ ਫਿੱਕ ਪੈ ਰਹੀ ਆ।
ਚਲੋ ਰੱਬ ਉਹਨਾਂ ਨੂੰ ਮੱਤ ਬਖਸ਼ੇ।
ਰਸਤਾ ਦੇਖੋ ਕਿੰਨਾ ਜ਼ਿਆਦੇ ਉੱਚਾ ਨੀਵਾਂ ਕਿੱਦਾਂ ਦਾ ਪਹਾੜੀ ਆ ਨਾ ਇਲਾਕਾ, ਸਾਰਾ ਕੱਟ ਕੱਟ ਕੇ ਰਸਤੇ ਬਣਾਏ ਹੋਏ ਨੇਗੇ, ਬਹੁਤ ਧਿਆਨ ਨਾਲ ਜਾਣਾ ਪੈਂਦਾ। ਦੇਖਿਓ ਕਾਹਦਾ ਬਾਗ ਆ,
ਕਿੰਨੂਆਂ ਦਾ
ਸੰਤਰੇ ਹੀ ਲੱਗ, ਹਾਂ ਉਹੀ ਲੱਗ ਰਿਹਾ ਕਿੰਨੂ
ਇਹਨੂੰ ਕਿੰਨੂ
ਕਿੰਨੂ ਕਿੰਨੂ। ਅੰਬ ਵੀ ਬਹੁਤ ਨੇ ਇੱਧਰ ਤਾਂ।
ਸਾਰਾ ਜੰਗਲਾਤ ਆ ਨਾ, ਸਾਰਾ ਪਹਾੜੀ ਏਰੀਆ ਕਰਕੇ ਜੰਗਲ ਆ, ਸਾਰੇ ਪਾਸੇ ਫਲ ਫਰੂਟ ਬਹੁਤ ਜ਼ਿਆਦਾ।
ਗੁਰੂ ਕੇ ਲਾਹੌਰ ਵਾਲੇ ਜਦੋਂ ਉੱਧਰ ਆਪਣੇ ਆਉਂਦੇ ਹੁੰਦੇ ਆ ਨਾ, ਉਦੋਂ ਬਹੁਤ ਅੰਬ ਲੈ ਕੇ ਆਉਂਦੇ ਹੁੰਦੇ, ਜਦੋਂ ਮੌਸਮ 'ਚ ਲੈ ਕੇ ਆਉਂਦੇ ਹੁੰਦੇ ਆ। ਜਦੋਂ ਉੱਧਰੋਂ ਕੋਈ ਆਉਂਦਾ ਫਿਰ ਉਦੋਂ ਵੀ ਦਿੰਦੇ ਆ। ਚਲੋ ਦੇਖੋ ਆਪਾਂ ਹੁਣ
ਕਿੰਨੇ ਸੋਹਣੇ ਪਹਾੜ ਨੇ ਉੱਧਰ
ਕਿਵੇਂ ਪਹੁੰਚਦੇ ਆ ਗੁਰਦੁਆਰਾ ਸਾਹਿਬ ਅੱਗੇ।
ਦੇਖੋ, ਕਿੰਨੇ ਸੋਹਣੇ ਪਹਾੜ ਨੇ।
ਕਿਵੇਂ ਕੱਲਾ ਕੱਲਾ ਦਰਖਤ ਐਵੇਂ ਖੜਾ ਹੈਗਾ ਨਾ।
ਹੂੰ,
ਸਕੂਨ ਤਾਂ ਅਸਲ ਇਹੀ ਆ ਬਸ, ਇੱਕ ਆਪਾਂ ਨੂੰ ਜ਼ਿੰਮੇਵਾਰੀਆਂ 'ਚ ਆਪਾਂ ਘਿਰੇ ਹੋਏ ਆ ਨਾ।
ਸਹੀ ਆ, ਦੇਖ ਕਿੰਨਾ ਸੋਹਣਾ ਹੈਗਾ।
ਆਪਾਂ ਚੱਲੇ ਆ ਗੁਰਦੁਆਰਾ ਨੜ ਸਾਹਿਬ, ਤੁਹਾਨੂੰ ਰਸਤਾ ਦਿਖਾਉਣੇ ਆ ਕਿੰਨਾ ਵਧੀਆ। ਦੇਖਿਆ ਇੱਧਰ, ਪਹਿਲਾਂ ਵੀ ਆਏ ਸੀ ਇੱਕ ਵਾਰ, ਉਦੋਂ ਰਸਤਾ ਥੋੜਾ ਜਿਹਾ ਠੀਕ ਨਹੀਂ ਸੀਗਾ, ਹੁਣ ਤਾਂ ਕਾਫੀ ਕਲੀਅਰ ਕਰ ਦਿੱਤਾ। ਦਰਸ਼ਨ ਕਰਾਉਣੇ ਅੱਜ ਫਿਰ।
ਪਹਾੜਾਂ ਦੇ ਵਿੱਚ
ਕਿਹੜਾ ਤੰਬਾ ਨਾਲ
ਵੱਡੀਆਂ ਤਲਵਾਰਾਂ ਪਈਆਂ ਜਿਹੜੀਆਂ, ਕਿਰਪਾਨਾਂ। ਮੈਂ ਕਿਤੇ ਭੇਡਾਂ ਨੇ ਥੱਲੇ ਪੱਥਰ ਪਏ ਨੇ।
ਪੱਥਰਾਂ ਨੂੰ ਕਹੀਂ ਭੇਡ ਥੱਲੇ ਨੂੰ ਲੱਗਦਾ ਕੋਈ
ਧੰਨ ਗੁਰੂ ਗੋਬਿੰਦ ਸਿੰਘ ਜੀ।
ਵੀ ਇਹਨਾਂ ਨੇ ਇੱਥੇ ਆ ਕੇ
ਪਹਾੜੀ ਰਾਜਿਆਂ ਨੇ ਤਾਂ ਕੋਈ ਕਸਰਾਂ ਛੱਡੀਆਂ ਨਹੀਂ ਸੀਗੀਆਂ।
ਜੰਗਾਂ ਲੜੀਆਂ ਨੇ ਆ ਕੇ।
ਜਿਹਨੇ ਹੇਮਕੁੰਟ ਸਾਹਿਬ ਦੀ ਯਾਤਰਾ ਕਰੀ ਆ ਉਹਦੇ ਲਈ ਤਾਂ ਆਹ ਰਸਤੇ ਵੀ ਕੋਈ ਮੁਸ਼ਕਿਲ ਨਹੀਂ ਹੈਗੇ।
ਕੋਈ ਮੁਸ਼ਕਲ ਨਹੀਂ ਹੈਗਾ, ਸਹੀ ਗੱਲ ਹੈ ਜੀ।
ਜਾਂਦੇ ਆ ਸਿੰਘ ਸਾਹਿਬ।
ਉਹ ਚੱਲਦਾ ਰੋਡ ਦਾ ਕੰਮ ਉੱਥੇ।
ਜੀਵ ਜੰਤੂਆਂ ਨੂੰ ਵਧੀਆ ਇੱਥੇ। ਗੁਰੂ ਘਰਾਂ ਦੇ ਦਰਸ਼ਨ ਕਰੋ, ਰਿਸ਼ਤੇਦਾਰੀਆਂ 'ਚ ਬੈਠਣ ਦਾ ਕੋਈ ਲਾਭ ਨਹੀਂ ਹੈਗਾ। ਉੱਥੇ ਤਾਂ ਬੰਦਾ ਫਿਰ ਇੱਕ ਦੂਸਰੇ ਦੀਆਂ ਗੱਲਾਂ ਕਰ ਹੀ ਲੈਂਦਾ ਗਾ। ਉਦੋਂ ਤਾਂ ਫਿਰ ਘੰਟੇ ਵੀ ਨਹੀਂ ਪਤਾ ਲੱਗਦੇ ਕਿੰਨੇ ਘੰਟੇ ਕਿ ਨਿਕਲ ਜਾਂਦੇ ਆ ਨਾ। ਜਦੋਂ ਆਪਾਂ ਕਿਸੇ ਰਿਸ਼ਤੇ 'ਚ ਜਾਂਦੇ ਹਾਂ ਫਿਰ ਮੱਲੋ ਮੱਲੀ ਹੈ ਨਾ ਬੰਦੇ ਤੋਂ ਗੱਲ ਕੋਈ ਨਾ ਕੋਈ ਹੋ ਹੀ ਜਾਂਦੀ ਆ ਇੱਕ ਦੂਸਰੇ ਦੀ, ਫਿਰ ਉਦੋਂ ਟਾਈਮ ਆਪਾਂ ਨੂੰ ਪਤਾ ਨਹੀਂ ਲੱਗਦਾ ਸਮਾਂ ਕਿੰਨਾ ਨਿਕਲ ਜਾਂਦਾ ਗਾ। ਆਪਾਂ ਨੂੰ ਉਹ ਸਮਾਂ ਵੀ ਇੱਦਾਂ ਲੱਗਦਾ ਵੀ ਘੱਟ ਆ, ਹੋਰ ਸਮਾਂ ਹੋਣਾ ਚਾਹੀਦਾ। ਪਰ ਗੁਰੂ ਘਰਾਂ 'ਚ ਆਪਾਂ ਕਹਿ ਦਿੰਦੇ ਹਾਂ ਸਮਾਂ ਹੀ ਨਹੀਂ ਲੱਗਦਾ ਹੈਗਾ, ਜਾਇਆ ਨਹੀਂ ਜਾਂਦਾ ਬਸ। ਇਹ ਤਾਂ ਸਮਾਂ ਕੱਢਣਾ ਪੈਂਦਾ ਨਾ। ਗੁਰੂ ਕਦੇ ਅੱਕੇ ਆਪਣੇ ਤੋਂ ਨਾ ਉਹ ਕਹਿੰਦੇ ਆ ਵੀ ਤੁਸੀਂ ਇੰਨੀ ਵਾਰ ਆ ਗਏ, ਜਿੰਨੀ ਵਾਰ ਮਰਜ਼ੀ ਜਾਈਏ। ਰਿਸ਼ਤੇਦਾਰ ਫਿਰ ਵੀ ਅੱਕ ਜੂ ਜੇ ਲਗਾਤਾਰ ਜਾਣ ਲੱਗ ਗਏ। ਇਹ ਸਥਾਨ ਆ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਜਦੋਂ ਪਹਾੜੀ ਰਾਜਿਆਂ ਨੇ ਬਹੁਤ ਵੱਡਾ ਹਮਲਾ ਕਰ ਦਿੱਤਾ ਸੀਗਾ। ਤੇ ਇੱਥੇ ਉਹ ਅੱਜ ਵੀ ਉਹ ਪਹਾੜ ਆ ਜਿਹੜਾ ਉਹ ਅੱਜ ਇੱਥੇ ਹੈਗਾ ਜਿਹਦੇ ਤੇ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਨੇ।
ਗੋਲੀਆਂ ਦੇ ਨਿਸ਼ਾਨ
ਪਹਾੜੀ ਰਾਜੇ ਭੁੱਲ ਗਏ ਸੀ ਨਾ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵੀ ਭੁੱਲ ਗਏ, ਸਾਰਾ ਭੁੱਲ ਗਏ। ਉਹਨਾਂ ਤੋਂ ਬਸ ਬਰਦਾਸ਼ਤ ਨਹੀਂ ਹੋਇਆ ਕੁਝ ਵੀ, ਖਾਲਸੇ ਦੀ ਚੜ੍ਹਦੀ ਕਲਾ ਨਹੀਂ ਦੇਖ ਸਕੇ ਉਹ। ਸ਼ੁਕਰਾਨਾ ਵਾਹਿਗੁਰੂ ਤੇਰਾ।
ਆ ਵੇਖੀ ਆ ਨਾ ਰਸਤਾ ਹੋਇਆ
ਇਹ ਰਸਤਾ ਵੀ ਆ ਰਿਹਾ, ਹਾਂਜੀ।
ਕਿੱਡਾ ਬੜਾ ਬੂਟਾ ਹੋਇਆ ਜੜਾਂ ਵੀ ਕਿਵੇਂ ਥੱਲੇ ਆ ਗਈਆਂ ਨੇ।
ਸ਼ੁਕਰਾਨਾ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਇੱਥੇ ਤੱਕ ਲੈ ਕੇ ਆਏ ਨੇ।
ਮੇਰਾ ਮੋਬਾਈਲ ਗੱਡੀ 'ਚ ਰਹਿ ਗਿਆ।
ਆ ਤੁਹਾਡੀ ਗੁਰਬਾਣੀ ਵਿੱਚ ਪੰਕਤੀ ਆ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਆ। ਬੁਰੇ ਕੰਮਾਂ ਨੂੰ ਆਪਣੇ ਬਹੁਤ ਜਲਦੀ ਪੈਰ ਚੱਲ ਪੈਂਦੇ ਨੇ, ਆਪਾਂ ਉੱਧਰ ਨੂੰ ਭੱਜਦੇ ਹਾਂ, ਦੌੜਦੇ ਹਾਂ, ਦਿਮਾਗ ਵੀ ਆਪਣਾ ਚੱਲਦਾ, ਪਰ ਚੰਗੇ ਕੰਮ ਨੂੰ ਬਹੁਤ ਮੁਸ਼ਕਿਲਾਂ ਆਉਂਦੀਆਂ ਨੇਗੀਆਂ।
ਗੱਡੀ ਆਉਂਦੀ ਇੱਥੇ ਵਾਲੀ ਆ ਟਰੱਕ। ਵਾਹਿਗੁਰੂ।
ਉਰੇ ਵੀ ਲੰਗਰ ਲੱਗਦਾ।
ਲਾਇਆ ਵੀ ਤਾਂ ਲੰਗਰ।
ਗੁਰੂ ਕੀ ਨੜ ਸਾਹਿਬ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਬਹੁਤ ਵੱਡਾ ਹਮਲਾ ਕਰ ਦਿੱਤਾ ਸੀਗਾ। ਇੱਥੇ ਉਹ ਪੱਥਰ ਦਾ ਟੁਕੜਾ ਜਿਹੜਾ ਵੱਡਾ, ਉਹ ਅੱਜ ਵੀ ਮੌਜੂਦ ਆ, ਜਿਹਦੇ ਉੱਤੇ ਗੋਲੀਆਂ ਦੇ ਨਿਸ਼ਾਨ ਵੀ ਬਣੇ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ। ਇੱਥੇ ਜਾ ਕੇ ਦਰਸ਼ਨ ਜ਼ਰੂਰ ਕਰਕੇ ਆਇਓ ਜਦੋਂ ਤੁਸੀਂ ਗੁਰੂ ਕੇ ਲਾਹੌਰ ਜਾਂਦੇ ਹੋ, ਉੱਥੋਂ ਬਹੁਤ ਨੇੜੇ ਪੈਂਦਾ ਗਾ।
ਇਹ ਨੜ, ਇਹ ਗੋਲੀਆਂ ਦੇ ਨਿਸ਼ਾਨ ਨੇ ਇੱਥੇ, ਜਿਹੜੇ ਪਹਾੜੀ ਰਾਜੇ ਵੱਲੋਂ ਜਦੋਂ ਹਮਲਾ ਕੀਤਾ ਗਿਆ ਸੀ ਉਦੋਂ ਗੋਲੀਆਂ ਚਲਾਈਆਂ ਗਈਆਂ ਸੀ। ਗੋਲੀਆਂ ਦੇ ਨਿਸ਼ਾਨ ਨੇ ਸਾਰੇ। ਧੰਨਵਾਦ ਵਾਹਿਗੁਰੂ ਜੀ, ਤੁਸੀਂ ਇੱਥੇ ਤੱਕ ਪਹੁੰਚਾਇਆ, ਸ਼ੁਕਰਾਨਾ ਤੁਹਾਡਾ, ਦਰਸ਼ਨ ਕਰ ਸਕੇ। ਮੇਰੇ ਪਿਤਾ ਦਸ਼ਮੇਸ਼ ਜੀ।
ਸਾਰਾ ਪਾਣੀ ਭਰ ਕੇ ਰੱਖਿਆ ਹੋਇਆ ਨਾ, ਆਹ ਟੂਟੀ ਆ।
ਸੱਚੀ ਟਕਸਾਲ ਤੇ ਪਿਤਾ ਹੱਥ ਰੱਖੋ ਮੇਰ ਦਾ, ਸੱਚੀ ਟਕ।
ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ, ਤੇ ਤੁਸੀਂ ਜ਼ਰੂਰ ਦਰਸ਼ਨ ਕਰਕੇ ਆਇਓ ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।